ਗੁਰੂ ਘਰ ਜਾ ਕੇ ਬਸ ਸਾਡੀਆਂ ਲਾਵਾਂ ਕਰਾ ਦਿਓ। ਜੇ ਤੁਸੀਂ ਕਹੋ ਤੇ ਮੈਂ ਮੰਮੀ ਨੂੰ ਕੱਲ ਹੀ ਲੈ ਆਉਣਾ ਤੁਹਾਡੇ ਵੱਲ।
ਦੱਸੋ ਮੰਮੀ, ਦਿਓ ਜਵਾਬ ਉਹਦੀਆਂ ਗੱਲਾਂ ਦਾ।
ਠੀਕ ਹੈ ਸੇਵਕ, ਠੀਕ ਹੈ Shammi.
ਕੋਈ ਗੱਲ ਨਹੀਂ ਸੇਵਕ, ਤੁਸੀਂ ਏਦਾਂ ਕਰੋ, ਕੋਈ ਵਿਚੋਲਾ ਪਾ ਲਓ ਵਿੱਚ ਤੇ ਰਿਸ਼ਤਾ ਲੈ ਕੇ ਆ ਜਾਓ। ਫਿਰ ਅਸੀਂ ਇਹਦੇ ਵੀਰ ਨੂੰ ਵੀ ਦੱਸ ਦਾਂਗੇ ਤੇ ਅਸੀਂ ਰਿਸ਼ਤਾ ਕਰ ਦਾਂਗੇ ਤੇ ਵਿਆਹ ਛੇਤੀ ਤੋਂ ਛੇਤੀ ਕਰ ਦਾਂਗੇ।
ਠੀਕ ਹੈ ਭਾਬੀ, ਜਿੱਦਾਂ ਤੁਸੀਂ ਕਹਿਤਾ ਉਦਾਂ ਹੀ ਕਰ ਲੈਣਾ।
ਠੀਕ ਹੈ।
ਮਹਾਰਾਜ, ਵਾਹਿਗੁਰੂ ਤੇਰਾ ਸ਼ੁਕਰ ਹੈ, ਮੇਰੀ ਅੱਖਾਂ ਤੋਂ ਪੱਟੀ ਲਾਤੀ। ਮੈਂ ਤੇ ਆਪਣੀ ਨੂੰਹ ਨੂੰ ਕਦੀ ਧੀ ਸਮਝਿਆ ਹੀ ਨਹੀਂ, ਪਰ ਮੇਰੀ ਨੂੰਹ ਨੇ, ਉਹਨੇ ਇਸ ਘਰ ਨੂੰ ਆਪਣਾ ਸਮਝਿਆ। ਉਹਨੇ ਇਸ ਘਰ ਵਾਸਤੇ ਕਿੰਨੀ ਕੁਰਬਾਨੀ ਦਿੱਤੀ ਤੇ ਮੈਂ ਉਹਦੇ ਨਾਲ ਕਿਹੋ ਜਿਹਾ ਸਲੂਕ ਕਰਦੀ ਰਹੀ। ਮੈਂ ਉਹਨੂੰ ਕਦੀ ਖੁਸ਼ੀ ਨਹੀਂ ਦਿੱਤੀ ਇਸ ਘਰ 'ਚ ਕਿ ਉਹ ਇੱਕ ਪਲ ਦੀ ਵੀ ਖੁਸ਼ੀ ਲੈ ਸਕੇ। ਕਿੰਨਾ ਨੀਵਾਂ ਦਿਖਾਉਂਦੀ ਰਹੀ ਮੈਂ ਉਹਨੂੰ, ਉਹਦੇ ਪੇਕਿਆਂ ਵੱਲੋਂ, ਉਹਦੇ ਭਰਾ ਵੱਲੋਂ, ਉਹਦੇ ਵੱਲੋਂ, ਉਹਦੇ ਲਾਨ ਪਾਨ ਤੋਂ, ਉਹਦੇ ਖਾਣ ਪੀਣ ਤੋਂ। ਕਿੰਨਾ ਤੰਗ ਕੀਤਾ ਮੈਂ ਉਹਨੂੰ, ਪਰ ਉਸ ਕੁੜੀ ਨੇ ਸੀ ਤੱਕ ਨਹੀਂ ਕੀਤੀ। ਉਹਨੇ ਤਾਂ ਵੀ ਇਸ ਘਰ ਨੂੰ ਆਪਣਾ ਸਮਝਿਆ। ਉਹਨੇ ਮੇਰੇ ਘਰ ਦੇ ਉੱਜੜਦੇ ਬਗੀਚੇ ਨੂੰ ਬਚਾ ਲਿਆ ਤੇ ਮੈਂ ਉਹਦੀ ਖਿੱਲੀ ਉਡਾਂਦੀ ਰਹੀ। ਮੈਂ ਉਹਦੀ ਕਦੇ ਪਰਵਾਹ ਹੀ ਨਹੀਂ ਕੀਤੀ ਕਿ ਉਹ ਮੈਨੂੰ ਸੱਚੀ ਪਿਆਰ ਕਰਦੀ ਹੈ। ਤੇ ਮੈਂ ਸਿਰਫ ਉਹਨੂੰ ਨਫ਼ਰਤ ਕੀਤੀ, ਪਿਆਰ ਤਾਂ ਕਦੇ ਦਿੱਤਾ ਹੀ ਨਹੀਂ ਉਹਨੂੰ। ਵਾਹਿਗੁਰੂ ਤੇਰਾ ਸ਼ੁਕਰ ਹੈ। ਪ੍ਰੀਤ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਹੈ?
ਠੀਕ ਆ। ਤੁਸੀਂ ਕੀ ਬੜਬੜਾਉਂਦੇ ਹੋ ਇਕੱਲੇ?
ਕੁਛ ਨਹੀਂ।
ਤੁਸੀਂ ਨਾ ਰਸੋਈ 'ਚ ਕੰਮ ਕਰ ਰਹੇ ਹੋ? ਮੈਂ ਵੇਖਿਆ ਉਹ ਮਹਾਰਾਣੀਆਂ ਬੈਠੀਆਂ ਹੋਈਆਂ ਨੇ।
ਬਸ ਪ੍ਰੀਤ, ਆਹ ਵਾਲੀਆਂ ਗੱਲਾਂ ਨਹੀਂ ਕਰਨੀਆਂ ਅੱਜ ਤੋਂ ਬਾਅਦ। ਬਹੁਤ ਕਰ ਲਈਆਂ ਆਹ ਵਾਲੀਆਂ ਗੱਲਾਂ, ਹੁਣ ਨਹੀਂ, ਹੁਣ ਬਸ।
ਤੁਹਾਨੂੰ ਕੀ ਹੋ ਗਿਆ ਅਚਾਨਕ ਮੰਮੀ?
ਕੁਛ ਨਹੀਂ ਹੋਇਆ।
ਤੁਸੀਂ ਠੀਕ ਤੇ ਹੈਗੇ ਹੋ? ਮੈਨੂੰ ਲੱਗਦਾ ਨਹੀਂ ਤੁਹਾਡੀ ਤਬੀਅਤ ਠੀਕ ਆ। ਤੁਸੀਂ ਇੰਨੀ ਗਰਮੀ 'ਚ ਕੰਮ ਕਰਨ ਦੇ, ਅੱਗੇ Shammi ਭਾਬੀ ਕਰਦੇ ਹੁੰਦੇ ਤੇ ਤੁਸੀਂ ਆਰਾਮ ਨਾਲ ਬੈਠੇ ਹੁੰਦੇ ਹੋ। ਤਾਂ ਜੇ ਤੁਸੀਂ ਕੰਮ ਕਰਨ ਦੇ ਰਸੋਈ 'ਚ।
ਹਾਂ ਪ੍ਰੀਤ, ਫਿਰ ਕੀ ਹੋ ਗਿਆ? ਮੈਂ ਕੰਮ ਨਹੀਂ ਕਰ ਸਕਦੀ? Shammi ਕੰਮ ਕਰ ਸਕਦੀ ਤੇ ਮੈਂ ਵੀ ਤੇ ਕਰ ਸਕਦੀ ਹਾਂ ਨਾ। ਨਾ ਪ੍ਰੀਤ, ਅੱਜ ਤੋਂ ਬਾਅਦ ਇਸ ਘਰ 'ਚ ਭੇਦਭਾਵ ਵਾਲੀ ਗੱਲ ਕੋਈ ਨਹੀਂ ਹੋਣੀ। ਜੇ ਤੂੰ ਮੇਰੀ ਧੀ ਹੈ ਨਾ, ਤੇ ਉਹ ਵੀ ਮੇਰੀ ਧੀ ਆ। ਜੇ ਮੈਂ ਤੇਰੇ 'ਚ ਕੋਈ ਫਰਕ ਨਹੀਂ ਨਾ ਕਰਦੀ, ਤੇ ਮੈਂ ਉਹ 'ਚ ਵੀ ਕੋਈ ਫਰਕ ਨਹੀਂ ਕਰਨਾ। ਜਾ ਤੂੰ ਆਪਣੀ ਭਰਜਾਈ ਲਾਗੇ ਬਹਿ ਜਾ ਕੇ, ਮੈਂ ਚਾਹ ਬਣਾ ਕੇ ਲਿਆਂਦੀ ਆ।
ਮੰਮੀ, ਇਹ ਚੰਨ ਕਿੱਧਰੋਂ ਚੜ੍ਹ ਆਇਆ ਅੱਜ?
ਪ੍ਰੀਤ, ਏਦਾਂ ਦਾ ਤੇ ਕੁਛ ਨਹੀਂ ਹੈਗਾ। ਤੁਸੀਂ ਦੋਨੇ ਬਹਿ ਕੇ ਗੱਲਾਂ ਕਰੋ, ਮੈਂ ਚਾਹ ਬਣਾ ਕੇ ਲਿਆਨੀ ਆ। ਬਸ ਪ੍ਰੀਤ, ਮੇਰੀਆਂ ਅੱਖਾਂ ਤੇ ਵੀ ਨਾ ਪਰਦਾ ਸੀਗਾ, ਉਹ ਪਰਦਾ ਚੁੱਕਿਆ ਗਿਆ ਹੁਣ। ਤੇ ਤੁਸੀਂ ਵੀ ਨਾ ਆਪਣੇ ਮਨ 'ਚ ਕੋਈ ਗੱਲ ਨਹੀਂ ਰੱਖਣੀ।
ਮੰਮੀ, ਮੈਂ ਤਾਂ ਸ਼ੁਰੂ ਤੋਂ ਨਹੀਂ ਕੋਈ ਮਨ 'ਚ ਗੱਲ ਰੱਖੀ ਸੀ। ਮੈਂ ਤਾਂ ਸਗੋਂ ਮੈਂ ਵੀ ਇਹੀ ਚਾਹੁੰਦੀ ਸੀ ਕਿ ਤੁਸੀਂ ਸਾਰੇ ਰਲ ਮਿਲ ਕੇ ਰਹੋ। ਮੈਨੂੰ ਤੇ ਇਸ ਘਰ ਦਾ ਸਾਰਾ ਫਿਕਰ ਹੀ ਖਾਂਦਾ ਰਹਿੰਦਾ ਸੀ ਹਰ ਵਾਰ। ਮੈਂ ਤੇ ਉਹ ਚਲੋ ਇੱਕ ਵਾਰੀ ਗੁੱਸੇ 'ਚ ਬੋਲ ਗਈ ਭਾਬੀ ਨੂੰ, ਵੈਸੇ ਮੈਂ ਤੇ ਅੱਜ ਤੱਕ ਨਹੀਂ ਕਦੀ ਭਾਬੀ ਨੂੰ ਬੋਲੀ ਇਸ ਤਰ੍ਹਾਂ।
ਪ੍ਰੀਤ।
ਹਾਂਜੀ।
ਸਾਡੇ ਘਰ 'ਚ ਉਹਨਾਂ ਨੂੰ ਖੁਸ਼ੀਆਂ ਵਾਪਸ ਆ ਗਈਆਂ ਆ ਤੇ ਸਾਰੇ ਇਦਾਂ ਹੀ ਹੱਸਦੇ ਫਿਸਦੇ ਖੁਸ਼ਦੇ ਰਹਿਣ।
ਮੰਮੀ, ਮੈਂ ਤੇ ਹਮੇਸ਼ਾ ਹੀ ਇਹੀ ਚਾਹੁੰਦੀ ਸੀ ਕਿ ਮੇਰਾ ਪੇਕਾ ਪਰਿਵਾਰ ਹਮੇਸ਼ਾ ਹੀ ਖੇਡਦਾ ਰਹੇ।
ਹਾਂ ਪ੍ਰੀਤ, ਤੇਰੇ ਵਾਸਤੇ ਨਾ ਇੱਕ ਬੜੀ ਵੱਡੀ ਖੁਸ਼ਖਬਰੀ ਹੈ ਤੇ ਤੂੰ ਨਾ ਆਪਣੀ ਭਰਜਾਈ ਲਾਗੇ ਬਹਿ ਜਾ ਕੇ, ਤੇ ਮੈਂ ਤੁਹਾਡੇ ਦੋਨਾਂ ਵਾਸਤੇ ਨਾ ਵਧੀਆ ਜੀ ਚਾਹ ਬਣਾ ਕੇ ਲਿਆਂਦੀ ਆ।
ਠੀਕ ਹੈ ਮੰਮੀ, ਛੇਤੀ ਆਇਓ।
ਹਾਂ।
ਭਾਬੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਤੁਸੀਂ ਕਦੋਂ ਆਏ?
ਬਸ ਨਹੀਂ।
ਠੀਕ ਠਾਕ ਸਭ?
ਹਾਂਜੀ, ਸਭ ਵਧੀਆ, ਤੁਸੀਂ ਸੁਣਾਓ?
ਤੇ ਭਾਜੀ ਸਾਗਰ ਨਹੀਂ ਆਏ ਨਾਲ?
ਉਹ ਦੀਦੀ ਕੰਮ ਦੇ ਵਿੱਚ ਜਿਹੜੀ ਬਾਹਰ ਗਏ ਹੋਏ ਸੀ।
ਅੱਛਾ ਅੱਛਾ।
ਇਸ ਕਰਕੇ।
ਚਲੋ ਵਧੀਆ, ਮੈਂ ਪਾਣੀ ਧਾਣੀ ਲੈ ਕੇ ਆਉਂਦੀ ਦੀਦੀ।
ਨਹੀਂ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ, ਮੰਮੀ ਆ ਰਹੇ ਨੇ ਚਾਹ ਬਣਾ ਕੇ। ਵੈਸੇ ਮੈਂ ਇਸ ਘਰ ਦਾ ਮਾਹੌਲ ਵੇਖ ਕੇ ਨਾ ਬਹੁਤ ਖੁਸ਼ ਹਾਂ ਅੱਜ ਭਾਬੀ।
ਹਾਂਜੀ ਦੀਦੀ, ਮੰਮੀ ਹੁਣ ਮੇਰੇ ਨਾਲ ਬਹੁਤ ਵਧੀਆ ਰਹਿੰਦੇ ਆ। ਅਸੀਂ ਨਾ ਮਾਵਾਂ ਧੀਆਂ ਵਾਂਗੂ ਰਹਿੰਦੀਆਂ ਵਾਂ।
ਅੱਜ ਮੈਂ ਬਹੁਤ ਖੁਸ਼ ਹਾਂ। ਚਲੋ ਪਰਮਾਤਮਾ ਨੇ ਸਾਡੇ ਨਿੱਕੇ ਜਿਹੇ ਪਰਿਵਾਰ ਦੀ ਸੁਣੀ ਤੇ ਸਹੀ।
ਸਹੀ ਗੱਲ ਹੈ ਦੀਦੀ, ਪਰਿਵਾਰ 'ਚ ਖੁਸ਼ੀ ਹੋਵੇ ਨਾ, ਸਾਰੇ ਰਲ ਮਿਲ ਕੇ ਰਹਿੰਦੇ ਹੋਣ ਤੇ ਬਹੁਤ ਵਧੀਆ ਲੱਗਦਾ ਵਾ। ਜੇ ਕੋਈ ਦੁੱਖ ਵੀ ਆ ਜਾਏ ਨਾ ਤੇ ਉਹਨੂੰ ਸਾਰਾ ਪਰਿਵਾਰ ਰਲ ਕੇ ਸੰਭਾਲ ਲੈਂਦਾ ਵਾ। ਪਤਾ ਵੀ ਨਹੀਂ ਲੱਗਦਾ ਉਹ ਦੁੱਖ ਸੁੱਖ 'ਚ ਕਦੋਂ ਬਦਲ ਜਾਂਦਾ ਹੈ।
ਭਾਬੀ, ਜੇ ਮੇਰੇ ਕੋਲ ਭੁੱਲੇ ਚੁੱਕੇ ਕੋਈ ਗਲਤੀ ਹੋ ਗਈ ਹੋਵੇ ਤੇ ਮੈਨੂੰ ਵੀ ਆਪਣੀ ਛੋਟੀ ਭੈਣ ਸਮਝ ਕੇ ਮਾਫ ਕਰ ਦਿਓ।
ਦੀਦੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਹੋ? ਤੁਸੀਂ ਤੇ ਕਦੀ ਕੋਈ ਗਲਤੀ ਕੀਤੀ ਨਹੀਂ ਆ। ਹਮੇਸ਼ਾ ਤੁਸੀਂ ਸਗੋਂ ਮੇਰੀ ਸਪੋਰਟ 'ਚ ਰਹੇ ਹੋ। ਬਾਕੀ ਥੋੜਾ ਬਹੁਤਾ ਫਰਕ ਤੇ ਰਿਸ਼ਤਿਆਂ ਦਾ ਫਿਰ ਪੈਂਦਾ ਹੀ ਆ ਨਾ, ਜਦ ਚਾਰ ਚੁਫੇਰੇ ਕਿਸੇ ਬਾਰੇ ਕੋਈ ਨੈਗੇਟਿਵ ਬੋਲੇ ਤੇ ਫਿਰ ਬਸ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਤੁਹਾਡਾ ਕੋਈ ਕਸੂਰ ਨਹੀਂ ਹੈ। ਮੈਨੂੰ ਕਦੀ ਤੁਹਾਡੇ ਤੇ ਗੁੱਸਾ ਨਹੀਂ ਆਇਆ ਅਜੇ ਤੱਕ। ਹਮੇਸ਼ਾ ਮੈਂ ਤੁਹਾਨੂੰ ਚੰਗਾ ਹੀ ਸਮਝਿਆ ਹੈ, ਹਮੇਸ਼ਾ ਆਪਣੀ ਨਨਾਣ ਸਮਝਿਆ ਹੈ, ਛੋਟੀ ਭੈਣ ਸਮਝਿਆ ਆਪਣੀ।
ਭਾਬੀ, ਮੰਮੀ ਕਹਿ ਰਹੇ ਸੀ ਕੋਈ ਖੁਸ਼ਖਬਰੀ ਹੈਗੀ ਹੈ।
ਖੁਸ਼ਖਬਰੀ?
ਹਾਂਜੀ, ਦੱਸੋ ਕਿਹੜੀ ਖੁਸ਼ਖਬਰੀ? ਤੁਸੀਂ ਮੈਨੂੰ ਪਹਿਲਾਂ ਹੀ ਦੱਸ ਦਿਓ ਮੰਮੀ ਤੋਂ।
ਨਾ ਦੀਦੀ, ਮੈਨੂੰ ਨਹੀਂ ਪਤਾ ਕਿਹੜੀ ਖੁਸ਼ਖਬਰੀ ਆ। ਇਹ ਤੇ ਤੁਹਾਨੂੰ ਮੰਮੀ ਆਪਣੇ ਮੂੰਹੋਂ ਹੀ ਦੱਸਣਗੇ।
ਦੱਸ ਦਿਓ ਭਾਬੀ।
ਮੈਨੂੰ ਕੁਝ ਪਤਾ ਹੀ ਨਹੀਂ ਆ ਤੇ ਮੈਂ ਕਿਵੇਂ ਦੱਸਦਾ ਤੁਹਾਨੂੰ? ਇਹ ਤੇ ਮੰਮੀ ਦੱਸਣਗੇ ਹੁਣ।
ਸ਼ੰਮੀ।
ਮੰਮੀ, ਤੁਸੀਂ ਬੈਠੋ, ਮੈਂ ਚਾਹ ਲੈ ਆਨੀ ਆ। ਚਾਹ ਧਰੀ ਆ?
ਚਾਹ ਮੈਂ ਬਣਾ ਲਈ ਆ ਪੁੱਤਰ, ਚਾਹ ਮੈਂ ਦੂਸਰੇ ਰੂਮ 'ਚ ਰੱਖੀ ਆ। ਚਲੋ ਆ ਜਾਓ, ਉੱਧਰ ਬਹਿ ਕੇ ਚਾਹ ਪੀਨੇ ਆ।
ਆਜੋ ਦੀਦੀ।
ਪ੍ਰੀਤ, ਕੀ ਖਾਏਂਗੀ ਰਾਤ ਨੂੰ? ਦੱਸ ਕੀ ਬਣਾਈਏ? ਸ਼ੰਮੀ, ਤੂੰ ਦੱਸ ਪੁੱਤ, ਕੀ ਬਣਾਈਏ ਰਾਤ ਨੂੰ? ਕਿਹੜੀ ਸਬਜ਼ੀ ਭਾਜੀ ਬਣਾਈਏ?
ਮੰਮੀ, ਪ੍ਰੀਤ ਦੀਦੀ ਨੂੰ ਪੁੱਛ ਲਓ ਤੁਸੀਂ, ਉਹਨਾਂ ਦੀ ਪਸੰਦ ਦਾ ਕੁਛ ਨਾ ਕੁਛ ਬਣਾ ਲੈਨੇ ਆ।
ਨਹੀਂ ਸ਼ੰਮੀ, ਤੇਰੀ ਪਸੰਦ ਦੀ ਬਣਾਉਂਦੇ ਅੱਜ। ਹੁਣ ਤੇ ਤੇਰੀ ਪਸੰਦ ਵੀ ਨਹੀਂ ਪਤਾ।
ਮੰਮੀ, ਮੇਰੀ ਪਸੰਦ ਦੀ ਫੇਰ ਕਦੀ ਬਣਾ ਲਾਂਗੇ। ਅੱਜ ਦੀਦੀ ਆਏ ਆ, ਅੱਜ ਦੀਦੀ ਦੀ ਪਸੰਦ ਦਾ ਕੁਛ ਨਾ ਕੁਛ ਬਣਾਉਣੇ ਆ।
ਤੂੰ ਦੱਸ ਪ੍ਰੀਤ।
ਮੰਮੀ, ਮੈਂ ਰੋਟੀ ਖਾਣੀ ਨਹੀਂ, ਰੋਟੀ ਪੈਕ ਕਰਵਾ ਲਾਂਗੀ ਜ਼ਰੂਰ। ਤੁਹਾਨੂੰ ਪਤਾ ਹੀ ਹੈ ਮਿਸਤਰੀ ਲਗਾਏ ਹੋਏ ਨੇ ਘਰੇ ਤੇ ਅਸੀਂ ਸਾਰਾ ਨਵਾਂ ਪੋਰਸ਼ਨ ਬਣਾ ਰਹੇ ਥੱਲੇ ਵਾਲਾ ਤੇ ਅਸੀਂ ਉੱਪਰ ਸ਼ਿਫਟ ਹੋ ਗਏ। ਉੱਪਰ ਕਿਚਨ ਦਾ ਕੋਈ ਸਿਸਟਮ ਨਹੀਂ ਹੈਗਾ ਤੇ ਮੰਮੀ ਵੀ ਮੈਨੂੰ ਕਹਿੰਦੇ ਸੀ ਕਿ ਜਿੰਨਾ ਚਿਰ ਮਿਸਤਰੀ ਲੱਗੇ ਹੋਏ ਨੇ, ਅਸੀਂ ਸਾਰਾ ਰੋਟੀ ਦਾ ਅਰੇਂਜਮੈਂਟ ਬਾਹਰੋਂ ਹੀ ਕਰਵਾ ਲਾਂਗੇ। ਤੇ ਮੈਂ ਉਹਨਾਂ ਨੂੰ ਕਿਹਾ ਕਿ ਮੰਮੀ ਨਹੀਂ, ਰਹਿਣ ਦਿਓ ਤੁਸੀਂ, ਮੈਂ ਰੋਟੀ ਪੇਕੇ ਮੰਗਵਾ ਲਿਆ ਕਰਾਂਗੀ। ਮੈਂ ਭਾਬੀ ਬਣਵਾ ਦਿਆ ਕਰਨਗੇ ਤਿੰਨੇ ਟਾਈਮ ਦੀ ਰੋਟੀ।
ਪੁੱਤ, ਵਧਾਈਆਂ ਤੈਨੂੰ ਬਹੁਤ ਸਾਰੀਆਂ। ਚਲੋ ਹੋਰ ਵਧੋ ਫੁੱਲੋ, ਪਰਮਾਤਮਾ ਤੁਹਾਨੂੰ ਹੋਰ ਬਹੁਤਾ ਬਹੁਤਾ ਦੇ। ਪਰ ਪ੍ਰੀਤ, ਇਹ ਵੀ ਇਨਸਾਨ ਹੈ, ਇਹਦੇ ਅੰਦਰ ਵੀ ਜਾਨ ਹੈ ਪੁੱਤ। ਇੰਨੀ ਗਰਮੀ ਦੇ ਵਿੱਚ ਤੇ ਆਪਣੇ ਘਰ ਦੀ ਨਹੀਂ ਤਿੰਨ ਟਾਈਮ ਦੀ ਰੋਟੀ ਪੱਕਦੀ, ਉਹ ਤੁਹਾਡੇ ਘਰ ਦੀ ਰੋਟੀ ਤਿੰਨ ਤਿੰਨ ਟਾਈਮ ਦੀ ਕਿੱਦਾਂ ਬਣਾ ਕੇ ਭੇਜੇਗੀ? ਤੂੰ ਖੁਦ ਸੋਚ ਪ੍ਰੀਤ। ਉਹ ਇਨਸਾਨ ਹੈ, ਉਹ ਕੋਈ ਮਸ਼ੀਨ ਨਹੀਂ ਹੈ ਕਿ ਉਹ ਬਸ ਚੱਲਦੀ ਰਹੇ।
ਕੋਈ ਗੱਲ ਨਹੀਂ ਮੰਮੀ।
ਉਹਦੇ ਅੰਦਰ ਸੈੱਲ ਨਹੀਂ ਪੈਂਦੇ, ਉਹਦੀ ਵੀ ਜਾਨ ਆ।
ਮੰਮੀ, ਤੁਸੀਂ ਇਦਾਂ ਕਿਉਂ ਬੋਲਣ ਡੇ ਹੋ? ਉਹ ਕੋਈ ਆਸ ਲੈ ਕੇ ਆਏ ਆ। ਕਿਸੇ ਹੋਰ ਨੂੰ ਕਿਉਂ ਨਹੀਂ ਉਹਨਾਂ ਨੇ ਕਹਿਤਾ ਕਿ ਤਿੰਨ ਟਾਈਮ ਦਾ ਟਿਫਨ ਬਣਾ ਕੇ ਤੇ ਮੇਰੇ ਘਰ ਦੇ ਦਿਓ? ਦੀਦੀ ਸਾਡੇ ਤੇ ਆਸ ਲੈ ਕੇ ਆਏ ਆ। ਉਹਨਾਂ ਨੂੰ ਇਹ ਆ ਕਿ ਚੱਲ ਇਧਰੋਂ ਟਿਫਨ ਬਣਾ ਦਿਆ ਕਰਨਗੇ ਤੇ ਉੱਥੇ ਸਾਡਾ ਜਿੰਨਾ ਚਿਰ ਮਿਸਤਰੀ ਲੱਗੇ ਆ, ਓਨਾ ਚਿਰ ਕੰਮ ਚੱਲ ਜਿਆ ਕਰੂਗਾ, ਰੋਟੀ ਪਾਣੀ ਤੇ ਵਧੀਆ ਘਰ ਦਾ ਮਿਲੂਗਾ। ਨਾਲੇ ਅਸੀਂ ਮਨਾ ਕਰ ਦਾਂਗੇ ਤੇ ਮਾਸੀ ਜੀ ਹੁਣੀ ਕੀ ਸੋਚਣਗੇ? ਉਹਨਾਂ ਨੇ ਕਹਿਣਾ, ਲੈ ਚੰਗੀ ਤੇਰੀ ਭਰਜਾਈ ਤੇ ਮਾਂ ਵਾ, ਚਾਰ ਦਿਨ ਰੋਟੀ ਨਹੀਂ ਦੇ ਸਕੇ ਬਣਾ ਕੇ।
ਸ਼ੰਮੀ, ਗੱਲ ਸਿਰਫ ਪੁੱਤ ਰੋਟੀ ਦੀ ਨਹੀਂ ਹੈ, ਗੱਲ ਤੇਰੀ ਵੀ ਹੈ। ਮੈਂ ਤੈਨੂੰ ਕਿੱਦਾਂ ਗਰਮੀ ਦੇ ਵਿੱਚ ਡਾਹ ਦੇਵਾਂ? ਪ੍ਰੀਤ, ਤੂੰ ਵੀ ਆਪਣੀ ਸੱਸ ਨਾਲ ਉੱਪਰ ਕਿਚਨ ਦੇ ਭਾਂਡੇ ਉੱਪਰ ਸ਼ਿਫਟ ਕਰ ਹਾਂ, ਉਹਨੂੰ ਵੀ ਤਾਂ ਪਤਾ ਲੱਗੇ ਕਿ ਗਰਮੀ ਵਿੱਚ ਕਿੱਦਾਂ ਕੰਮ ਕਰੀਦਾ ਆ। ਨਾਲੇ ਤੇਰੀ ਵੀ ਤਾਂ ਨਨਾਣ ਹੈਗੀ ਆ ਨਾ, ਆਪਣੀ ਨਨਾਣ ਵੱਲ ਵਾਰੀ ਲਾਓ ਹਾਂ, ਉਹਨੂੰ ਵੀ ਕਹੋ ਹਾਂ।
ਨਹੀਂ ਨਹੀਂ ਮੰਮੀ, ਨਨਾਣ ਨੂੰ ਨਹੀਂ ਕਹਿਣਾ।
ਤੇ ਫਿਰ ਮੈਂ ਵੀ ਵੇਖਾਂ ਕਿ 2 ਦਿਨ ਉੱਧਰ ਤੇ 2 ਦਿਨ ਇੱਧਰ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਵੀ ਕਰਨ ਦੀ ਆ।
ਨਹੀਂ ਨਹੀਂ। ਨਹੀਂ ਨਹੀਂ ਮੰਮੀ, ਉਹਨਾਂ ਨੂੰ ਨਹੀਂ ਕਹਿਣਾ।
ਕਿਉਂ ਪ੍ਰੀਤ, ਉਹਨਾਂ ਨੂੰ ਕਿਉਂ ਨਹੀਂ ਕਹਿਣਾ? ਉਹਦਾ ਦੁੱਖ ਦੁੱਖ ਆ, ਇਹਦਾ ਕੋਈ ਦੁੱਖ ਨਹੀਂ ਆ? ਇੰਨੀ ਗਰਮੀ ਦੇ ਵਿੱਚ ਉਹ ਆਪਣੀ ਕੁੜੀ ਕੋਲੋਂ ਕੰਮ ਨਹੀਂ ਲੈ ਸਕਦੇ, ਤੇ ਮੈਂ ਆਪਣੀ ਨੂੰਹ ਨੂੰ ਵਿਚਾਰੀ ਨੂੰ ਕਿੱਦਾਂ ਤਪਣ ਦੇਵਾਂ ਗਰਮੀ ਦੇ ਵਿੱਚ? ਉਹ ਵੀ ਤੇ ਆ ਕੇ ਵੇਖੇ ਕਿ ਮੇਰੀ ਨੂੰਹ ਵਿੱਚ ਕਿੰਨੀ ਕੁ ਜਾਨ ਆ।
ਮੰਮੀ ਜੀ, ਕੋਈ ਗੱਲ ਨਹੀਂ, ਦੀਦੀ ਜੋ ਵੀ ਕਹਿਣ ਡੇ ਆ ਨਾ, ਅਸੀਂ ਮੰਨ ਲੈਂਦੇ ਆ ਉਹਨਾਂ ਦੀ। ਇੱਕਦਮ ਤੋੜ ਕੇ ਜਵਾਬ ਵੀ ਨਹੀਂ ਦਿੱਤਾ ਜਾ ਸਕਦਾ। ਨਾਲੇ ਭੈਣ ਭਰਾ ਨੂੰ ਭੈਣ ਭਰਾ ਤੇ ਹੀ ਆਸ ਹੁੰਦੀ ਆ ਹਮੇਸ਼ਾ। ਰਹੀ ਗੱਲ ਦੂਜੀ, ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਚਾਹ ਪਾਣੀ ਬਣਾ ਕੇ ਲਿਆਈ।
ਪ੍ਰੀਤ, ਤੈਨੂੰ ਨਾ ਆਪਣੀ ਸੱਸ ਨੂੰ ਸਮਝਾਉਣਾ ਚਾਹੀਦਾ ਹੈ ਵੀ ਮੇਰੀ ਭਰਜਾਈ ਏਡੀ ਮਸ਼ੀਨ ਤੇ ਹੈਗੀ ਨਹੀਂ ਕਿ ਜਿਹੜੀ ਵਿਚਾਰੀ ਦਿਨ ਰਾਤ ਕੰਮ ਲੱਗੀ ਹੈ। ਅੱਗੇ ਤੂੰ ਆਪ ਸਮਝਦਾਰ ਆ ਪ੍ਰੀਤ।
ਸੌਰੀ ਮੰਮੀ, ਮੈਂ ਤੇ ਆਹ ਗੱਲ ਸੋਚੀ ਨਹੀਂ। ਭਾਬੀ ਆਪਣੇ ਘਰ ਦਾ ਅੰਨ ਪਾਣੀ ਕਰਨਗੇ ਕਿ ਸਾਡੇ ਘਰ ਦਾ ਕਰਨਗੇ? ਸਾਨੂੰ ਖੁਦ ਹੀ ਇਹ ਪ੍ਰਬੰਧ ਕਰਨਾ ਚਾਹੀਦਾ ਸੀ। ਅਸੀਂ ਇੰਨਾ ਕੁਝ ਬੋਲਦੇ ਰਹੇ ਭਾਬੀ ਨੂੰ, ਇੰਨਾ ਕੁਝ ਕਰਦੇ ਰਹੇ ਉਹਨਾਂ ਨਾਲ, ਪਰ ਅੱਜ ਤੱਕ ਉਹਨਾਂ ਨੇ ਸੀ ਤੱਕ ਨਹੀਂ ਕੀਤੀ।
ਹਾਂ ਪ੍ਰੀਤ, ਅਸੀਂ ਤਾਂ ਬਸ ਉਹਦੀਆਂ ਕਮੀਆਂ ਹੀ ਗਿਣਦੇ ਰਹੇ, ਚੰਗਿਆਈਆਂ ਤਾਂ ਉਹਦੀਆਂ ਅਸੀਂ ਕਦੀ ਵੇਖੀਆਂ ਹੀ ਨਹੀਂ, ਨਿੰਦਿਆ ਹੀ ਬਸ ਉਹਨੂੰ ਹੁਣ ਤੱਕ। ਉਹ 'ਚ ਕੀ ਗੁਣ ਨੇ ਉਹ ਤਾਂ ਸਾਨੂੰ ਕਦੇ ਨਜ਼ਰ ਹੀ ਨਹੀਂ ਆਈ। ਪਰ ਹੁਣ ਅੱਖਾਂ ਤੇ ਵੱਜੀ ਜਿਹੜੀ ਪੱਟੀ ਸੀਗੀ ਨਾ, ਉਹ ਖੁੱਲ ਗਈ ਹੈ ਤੇ ਹੁਣ ਮੈਂ ਆਪਣੀ ਨੂੰਹ ਨਾਲ ਕਦੇ ਕੁਝ ਗਲਤ ਨਹੀਂ ਹੋਣ ਦੇਵਾਂਗੀ।
ਮੰਮੀ, ਇਹ ਤਾਂ ਬਹੁਤ ਵਧੀਆ।
ਮੇਰੀ ਗੱਲ ਸੁਣੋ, ਦੀਦੀ ਉਹਨਾਂ ਨੂੰ ਤੇ ਕਰ ਦੋ ਫੋਨ। ਸਲਾਹ ਤੇ ਸਾਰੇ ਟੱਬਰ 'ਚ ਹੀ ਹੁੰਦੀ ਆ ਨਾ। ਇਹ ਤੇ ਤੁਰੇ ਆਉਣ ਡਏ ਆ। ਮੈਂ ਇਹਨਾਂ ਨੂੰ ਫੋਨ ਕੀਤਾ ਸੀ, ਕਹਿੰਦੇ ਮੈਂ ਐਸੇ ਗਲੀ 'ਚ ਹੀ ਆ ਗਿਆ ਵਾਂ ਤੇ ਪਹੁੰਚ ਚੱਲਿਆ ਵਾਂ ਘਰ। ਤੇ ਤੁਸੀਂ ਦੀਦੀ ਉਹਨਾਂ ਨੂੰ ਵੀ ਕਰ ਦੋ। ਮੇਰਾ ਇਰਾਦਾ ਇੱਕੋ ਵਾਰੀ ਆਪਾਂ ਸਾਰਿਆਂ ਨਾਲ ਬਹਿ ਕੇ ਤੇ ਸਲਾਹ ਕਰ ਲਈਏ ਵਿਆਹ ਦੀ।
ਸ਼ੰਮੀ ਪੁੱਤ, ਤੂੰ ਫਿਕਰ ਨਾ ਕਰ, ਮੈਂ ਸਾਰਿਆਂ ਨੂੰ ਫੋਨ ਕਰਤੇ ਆ। ਪ੍ਰੀਤ ਨੂੰ, ਸਾਗਰ ਨੂੰ ਵੀ ਫੋਨ ਕਰਤਾ, ਅੰਜੂ ਨੂੰ ਤੇ ਕਰਨ ਨੂੰ ਵੀ ਫੋਨ ਕਰਤਾ। ਉਹ ਸਾਰੇ ਪਹੁੰਚਣ ਡੇ ਆ, ਤੂੰ ਉਹਦੀ ਨਾ ਫਿਕਰ ਕਰ। ਕੁੜੀਆਂ ਨੂੰ ਤੇ ਮੈਂ ਆਪੇ ਫੋਨ ਕਰਕੇ ਸੱਦ ਲੈਣਾ ਵਾ, ਉਹ ਆ ਜਾਣਗੀਆਂ। ਅਰਜਨ ਦੀ ਗੱਲ ਆ, ਅਰਜਨ ਨੂੰ ਕਿੱਦਾਂ ਸਮਝਾਉਣਾ ਉਹ ਨਹੀਂ ਮੈਨੂੰ ਸਮਝ ਆਉਂਦੀ। ਉਹਨੂੰ ਕਿੱਦਾਂ ਦੱਸਾਂਗੇ ਕਿ ਕੀ ਗੱਲ ਹੋਈ, ਐਡੀ ਛੇਤੀ ਅਸੀਂ ਕਿਉਂ ਕਰਨ ਦੇ ਆ? ਉਹਨੇ ਤਾਂ ਸੌ ਸਵਾਲ ਕਰਨੇ ਆ।
ਮੰਮੀ
ਉਹਨੂੰ ਨਾ ਸ਼ੰਮੀ ਤੂੰ ਹੀ ਸਾਂਭ ਸਕਦੀ ਆ, ਉਹਨੂੰ ਤੂੰ ਹੀ ਸਮਝਾ ਸਕਦੀ ਆ। ਮੈਂ ਤਾਂ ਉਹਦੇ ਨਾਲ ਇੰਨੀ ਬਹਿਸ ਬਸਾਈ ਨਹੀਂ ਕਰ ਸਕਦੀ। ਉਹਨੇ ਤੇ ਸੌ ਸਵਾਲ ਕਰਨੇ ਤੇ ਮੇਰੇ ਤੇ ਉਹਦੇ ਕੋਈ ਗੱਲਾਂ ਦੇ ਜਵਾਬ ਹੀ ਨਹੀਂ ਹੋਣੇ।
ਮੰਮੀ ਜੀ, ਗੱਲ ਪਤਾ ਕੀ ਆ, ਦੱਸਣ ਨੂੰ ਅਸੀਂ ਦੱਸ ਦਈਏ, ਜੇ ਛੋਟੀ ਮੋਟੀ ਗੱਲ ਹੁੰਦੀ ਨਾ ਤੇ ਆਪਾਂ ਦੱਸ ਵੀ ਦਿੰਦੇ। ਏਡੀਆਂ ਵੱਡੀਆਂ ਗੱਲਾਂ ਦੇ ਪਰਦੇ ਤੇ ਪਰਦੇ ਹੀ ਰਹਿਣੇ ਚਾਹੀਦੇ ਆ। ਜੇ ਸੇਵਕ ਨਾ ਮੰਨਦਾ ਫਿਰ ਤੇ ਮਿੱਟੀ ਰੁਲਣੀ ਸੀ, ਪਤਾ ਨਹੀਂ ਇਹਦੀ ਜ਼ਿੰਦਗੀ ਦਾ ਬੰਨਾ ਕੀ ਸੀ। ਪਰ ਹੁਣ ਤੇ ਸੇਵਕ ਨੇ ਇਹਨੂੰ ਅਪਣਾ ਲਿਆ ਵਾ, ਤੇ ਇਸ ਕਰਕੇ ਮੈਂ ਨਹੀਂ ਚਾਹੁੰਦੀ ਕਿ ਇਸ ਗੱਲ ਦਾ ਧੂੰਆਂ ਬਾਹਰ ਨਿਕਲੇ। ਆਪਣੇ ਘਰ ਵਾਲੀ ਬਣ ਜੇ, ਅੱਗੋਂ ਆਪੇ ਉਹਨਾਂ ਨੇ ਸਾਂਭ ਲੈਣੀ ਆ। ਆਪਾਂ ਨੂੰ ਲੋੜ ਨਹੀਂ ਹੈਗੀ ਫਿਕਰ ਕਰਨ ਦੀ। ਸਿਰਫ ਸਾਨੂੰ ਓਨਾ ਚਿਰ ਫਿਕਰ ਆ ਜਿੰਨਾ ਚਿਰ ਇਹਦੀਆਂ ਲਾਵਾਂ ਨਹੀਂ ਹੁੰਦੀਆਂ ਸੇਵਕ ਨਾਲ। ਇੱਥੇ ਕਹਿ ਕੇ ਤੇ ਗਿਆ ਹੈ ਮੰਮੀ ਉਹ। ਬਾਕੀ ਰਹੀ ਇਹਨਾਂ ਦੀ ਗੱਲ, ਇਹਨਾਂ ਨੂੰ ਮੈਂ ਆਪੇ ਸਮਝਾ ਦਿੰਨੀ ਆ ਕਿ ਰਿਸ਼ਤਾ ਕਿੱਧਰੋਂ ਆਇਆ ਤੇ ਕੀ ਹੋਇਆ। ਤੁਸੀਂ ਫਿਕਰ ਨਾ ਕਰੋ ਮੰਮੀ, ਮੈਂ ਤੁਹਾਡੇ ਨਾਲ ਆ। ਮੈਂ ਤੁਹਾਡੀ ਇੱਜ਼ਤ ਨੂੰ ਜਰਾ ਵੀ ਦਾਗ ਨਹੀਂ ਲੱਗਣ ਦਿੰਦੀ।
ਸ਼ੰਮੀ, ਮੈਨੂੰ ਬਸ ਇਸੇ ਗੱਲ ਦੀ ਫਿਕਰ ਆ ਕਿ ਅਰਜਨ ਕੀ ਬੋਲੇਗਾ।
ਮੰਮੀ, ਜਿਹੜੇ ਭਰਾ ਹੁੰਦੇ ਆ ਨਾ, ਉਹਨਾਂ ਦਾ ਰਿਸ਼ਤਾ ਹੀ ਇਦਾਂ ਦਾ ਹੁੰਦਾ ਭੈਣਾਂ ਨਾਲ। ਉਹ ਭੈਣ ਦੇ ਖਿਲਾਫ ਇੱਕ ਗੱਲ ਨਹੀਂ ਸੁਣ ਸਕਦੇ। ਆਹ ਤੇ ਬਹੁਤ ਵੱਡੀ ਗੱਲ ਆ। ਜੇ ਪਤਾ ਲੱਗ ਗਿਆ ਨਾ, ਤੇ ਭਾਵੇਂ ਸੇਵਕ ਮੰਨ ਗਿਆ ਆ, ਘਰੇ ਜਾ ਕੇ ਸੇਵਕ ਦੀ ਕਾਲਰ ਫੜ ਲੈਣੀ ਇਹਨਾਂ ਨੇ। ਇਹ ਤੁਹਾਨੂੰ ਮੈਂ ਦੱਸਦਾ, ਇਹਨਾਂ ਨੇ ਬਰਦਾਸ਼ਤ ਨਹੀਂ ਕਰਨਾ। ਤੇ ਹੁਣ ਸਾਨੂੰ ਪਤਾ ਵਾ ਨਾ ਕਿ ਸਾਰਾ ਕੁਝ ਠੀਕ ਹੋ ਗਿਆ ਵਾ ਤੇ ਆਪਾਂ ਇਹਦਾ ਵਿਆਹ ਕਰ ਦਈਏ, ਕੁੜੀ ਆਪਣੇ ਘਰ ਘੱਲੀਏ। ਐਵੇਂ ਤੋਹਮਤਾਂ ਲਵਾਉਣ ਨਾਲੋਂ ਜ਼ਮਾਨੇ ਦੀਆਂ, ਨਾਲੇ ਖੁਸ਼ ਰੱਖੂਗਾ, ਹੋਰ ਕੀ ਚਾਹੀਦਾ ਹੁੰਦਾ ਇੱਕ ਕੁੜੀ ਨੂੰ।
ਹਾਂ ਸ਼ੰਮੀ, ਤੂੰ ਬਿਲਕੁਲ ਠੀਕ ਕਹਿ ਰਹੀ ਹੈ।
ਬਾਕੀ ਮੰਮੀ, ਮੈਂ ਪੂਰੀ ਕੋਸ਼ਿਸ਼ ਕਰਦੀ ਹਾਂ ਗੱਲ ਸਾਂਭਣ ਦੀ। ਲੈ ਆ ਗਈ ਸ਼ੈਤਾਨ ਦੀ ਤੂੜੀ।
ਅੰਸ਼, ਇੱਧਰ ਆ ਪੁੱਤ।
ਹਾਂਜੀ ਮਾਸੀ ਜੀ।
ਕਿੱਥੋਂ ਆਇਆ ਤੂੰ?
ਮੈਂ ਗਲੀ 'ਚੋਂ ਖੇਡ ਕੇ।
ਵੇਖ ਕਿੱਦਾਂ ਪਸੀਨੇ ਨਾਲ ਭਰਿਆ ਪਿਆ। ਇੱਥੇ ਬਹਿ।
ਮੇਰੀ ਇੱਕ ਗੱਲ ਸੁਣ ਲੈ ਅੰਸ਼ ਧਿਆਨ ਨਾਲ।
ਹਾਂਜੀ।
ਮੰਮੀ ਤੇਰੇ ਨਾਲ ਪਿਆਰ ਕਰਦੇ ਆ ਤੇ ਇਹਦਾ ਮਤਲਬ ਇਹ ਨਹੀਂ ਆ ਕਿ ਕੁੱਤੇ ਖੱਸੀ ਤੂੰ ਬਾਹਰ ਗਲੀਆਂ 'ਚ ਕਰਦਾ ਫਿਰੇ। ਅੱਗੇ ਤੂੰ ਇਹਨਾਂ ਦੇ ਡਰ ਤੋਂ ਬਾਹਰ ਨਹੀਂ ਜਾਂਦਾ ਹੁੰਦਾ, ਤੇ ਹੁਣ ਤੂੰ ਉਹਨਾਂ ਦਾ ਕੋਈ ਡਰ ਮੁੱਕ ਗਿਆ ਨਾ ਤੇਰੇ ਕੋਲ, ਬਸ ਹੁਣ ਤੂੰ ਬਾਹਰ ਹੀ ਰਹਿਣਾ ਵਾ।
ਨਾ ਨੀ, ਝਿੜਕਣਾ ਮੁੰਡੇ ਨੂੰ। ਤੂੰ ਮੁੰਡੇ ਨੂੰ ਦੁੱਧ ਦਾ ਗਲਾਸ ਗਰਮ ਕਰਕੇ ਦੇ, ਵੇਖ ਕਿੱਦਾਂ ਹੋਇਆ ਆ, ਬਾਹਰੋਂ ਫਿਰ ਤੁਰ ਕੇ ਆਇਆ।
ਨਹੀਂ ਮਾਸੀ ਜੀ, ਮੈਂ ਨਹੀਂ ਪੀਣਾ।
ਮੰਮੀ
ਦੀਦੀ ਜੀ, ਜੀਜੂ ਜੀ ਬੁਲਾਉਂਦੇ ਪਏ ਤੁਹਾਨੂੰ।
ਆ ਗਏ ਆ?
ਹਾਂਜੀ, ਆਵਾਜ਼ਾਂ ਮਾਰਦੇ ਪਏ, ਲੱਭਦੇ ਪਏ ਸਾਰਿਆਂ ਨੂੰ।
ਅੱਛਾ, ਜਾਨੀ ਜਾਨੀ ਜਾਨੀ। ਪਾਣੀ ਦੇ ਕੇ ਆਇਆ ਕਿ ਨਹੀਂ? ਹੈਂ?
ਦਿਨ।
ਜਾ ਦੇ ਪਾਣੀ ਦੇ ਜਾ ਕੇ, ਮੈਂ ਆਈ ਹੂੰ। ਮੇਰੀ ਗੱਲ ਸੁਣੋ ਮੰਮੀ, ਇੱਕ ਗੱਲ ਪੁੱਛਾਂ ਤੁਹਾਨੂੰ, ਬੁਰਾ ਤਾਂ ਨਾ ਮਨਾਓਗੇ? ਪਹਿਲੇ ਤੁਸੀਂ ਮੇਰੇ ਨਾਲ ਜਿੱਦਾਂ ਰਹਿੰਦੇ ਸੀ, ਤੁਹਾਨੂੰ ਉਹ ਚੀਜ਼ਾਂ ਚੰਗੀਆਂ ਲੱਗਦੀਆਂ ਸੀ ਕਿ ਜਿਹੜੇ ਰਿਸ਼ਤੇ ਤੁਸੀਂ ਹੁਣ ਮੇਰੇ ਨਾਲ ਬਣਾਈ ਬੈਠੇ ਜੇ, ਇਹਨਾਂ ਨੂੰ ਨਿਭਾਉਣ ਦਾ ਮਜ਼ਾ ਆਉਂਦਾ ਮੰਮੀ?
ਸੱਚ ਦੱਸਾਂ ਨਾ ਸ਼ੰਮੀ, ਹੁਣ ਵਾਲੇ ਰਿਸ਼ਤੇ ਨਿਭਾਉਣ 'ਚ ਜ਼ਿਆਦਾ ਮਜ਼ਾ ਆਉਣ ਡਿਆ। ਪਹਿਲੇ ਤੇ ਪਤਾ ਨਹੀਂ ਕੀ ਦਿਮਾਗ 'ਚ ਮਿੱਟੀ ਭਰੀ ਸੀ ਕਿ ਏਦਾਂ ਕਹਿ ਲਵਾਂ ਕਿ ਅਕਲ ਹੀ ਨਹੀਂ ਸੀਗੀ। ਸਭ ਕੁਝ ਨਜ਼ਰ ਆਉਂਦੇ ਹੋਏ ਵੀ ਨਾ ਮੈਂ ਅੰਨੀ ਹੋਈ ਸੀ।
ਮੰਮੀ, ਹੁਣ ਤੁਹਾਨੂੰ ਇਦਾਂ ਲੱਗਦਾ ਨਾ ਕਿ ਜਿਹੜੇ ਆ ਮਹੀਨੇ ਸਾਡੇ ਗਵਾਚ ਗਏ ਆ, ਇਹ ਅਸੀਂ ਐਵੇਂ ਹੀ ਜਾਇਆ ਕਰਤੇ। ਇਹ ਵੀ ਅਸੀਂ ਪਿਆਰ ਨਾਲ ਰਹਿੰਦੇ ਤੇ ਕਿੰਨੀ ਮਿਠਾਸ ਹੋਣੀ ਸੀ ਸਾਡੇ ਰਿਸ਼ਤਿਆਂ 'ਚ।
ਬਿਲਕੁਲ ਸ਼ੰਮੀ।
ਇੱਕ ਨੌ ਸੱਸ ਦਾ ਰਿਸ਼ਤਾ ਨਾ ਮੰਮੀ ਬਹੁਤ ਵਧੀਆ ਹੁੰਦਾ ਵਾ, ਜੇ ਸਹੀ ਤਰ੍ਹਾਂ ਨਿਭਾਇਆ ਜਾਵੇ। ਆ ਧੀ ਨੇ ਜਦੋਂ ਨੂੰ ਆਉਣਾ ਵਾ ਨਾ, ਉਦੋਂ ਨੂੰ ਤੇ ਪਤਾ ਨਹੀਂ ਕੀ ਕੁਛ ਹੋ ਜਾਣਾ ਵਾ। ਤੇ ਲਾਗੇ ਲਾਗੇ ਨੌ ਨੇ ਹੀ ਕੰਮ ਆਉਣਾ ਵਾ, ਤੇ ਨੌ ਦੇ ਕੰਮ ਸੱਸ ਨੇ ਆਉਣਾ ਵਾ। ਫੋਨ ਕਰੂਗੀ ਮਾਂ ਨੂੰ, ਇੱਕ ਧੀ ਫੋਨ ਕਰੂਗੀ ਮਾਂ ਨੂੰ ਕਿ ਆ ਜਾ ਮੈਂ ਠੀਕ ਨਹੀਂ ਆ, ਪਰ ਜਿੰਨੇ ਚਿਰ ਨੂੰ ਮਾਂ ਵਿਚਾਰੀ ਨੇ ਸਲਾਹ ਕਰਨੀ ਆ, ਬੱਸ ਲੈ ਕੇ ਉੱਥੇ ਪਹੁੰਚਣਾ ਵਾ, ਪਤਾ ਨਹੀਂ ਧੀ ਦੀ ਕੀ ਹਾਲਤ ਹੋਣੀ ਹੈ। ਤੇ ਸੱਸ ਨੇ ਉਸੇ ਵੇਲੇ ਕੋਲ ਆ ਕੇ ਬਹਿ ਜਾਣਾ ਹੈ ਤੇ ਹੱਥ ਰੱਖ ਕੇ ਕਹਿਣਾ, ਪੁੱਤ ਮੈਂ ਤੇਰੇ ਨਾਲ ਆ।
ਵੇਖ ਲਾ ਸ਼ੰਮੀ, ਮੈਂ ਕਿੰਨੀਆਂ ਵਧੀਕੀਆਂ ਕੀਤੀਆਂ ਤੇਰੇ ਨਾਲ, ਮੈਂ ਤੇ ਤੇਰੀ ਕੋਈ ਰੀਝ ਹੀ ਨਹੀਂ ਪੂਰੀ ਕੀਤੀ। ਉਹ ਦਿਨ ਮੈਂ ਤੈਨੂੰ ਗੁੱਸੇ 'ਚ ਕਹਿਤਾ ਸੀ ਨਾ, ਲਾ ਦੇ ਚੂੜਾ ਲਾਣਾ ਤੇ, ਪਰ ਮੈਨੂੰ ਨਾ ਹੁਣ ਦੁੱਖ ਹੁੰਦਾ ਹੈ।
ਵੀ ਤੈਨੂੰ ਚੂੜਾ ਪਾ ਕੇ ਰੱਖਣਾ ਚਾਹੀਦਾ ਸੀ।
ਕੋਈ ਗੱਲ ਨਹੀਂ ਮੰਮੀ।
ਹਜੇ ਟਾਈਮ ਹੀ ਕਿੰਨਾ ਕੁ ਹੋਇਆ ਤੁਹਾਡੇ ਵਿਆਹ ਨੂੰ।
ਆਪਾਂ ਹੋਰ ਚੂੜਾ ਪਾ ਲਾਂਗੇ ਆਰਟੀਫਿਸ਼ਲ, ਤੇ ਤੁਸੀਂ ਉਹ ਵਧਾ ਦਿਓ, ਇਹ ਕਿਹੜੀ ਗੱਲ ਆ?
ਮੈਂ ਤਾਂ ਇਹੀ ਚਾਹੁੰਦੀ ਆ ਕਿ ਪਰਮਾਤਮਾ ਤੁਹਾਡੀ ਲੰਬੀ ਲੰਬੀ ਉਮਰ ਕਰੇ।
ਮੰਮੀ,
ਮੇਰੀ ਉਮਰ ਵੀ ਤੁਹਾਨੂੰ ਲੱਗੇ ਤੇ ਸਾਰੀ ਜਹਾਨ ਦੀਆਂ ਖੁਸ਼ੀਆਂ ਤੁਹਾਡੀ ਝੋਲੀ ਵਿੱਚ ਹੋਣ।
ਤੁਹਾਨੂੰ ਪਤਾ, ਮੈਂ ਇਸ ਰਿਸ਼ਤੇ ਨੂੰ ਨਾ ਬਹੁਤ ਦੇਰ ਦੀ ਤਰਸਣ ਡਈ ਸੀ। ਮੈਂ ਸ਼ੁਰੂ ਤੋਂ ਜਦੋਂ ਇਸ ਘਰ 'ਚ ਕਦਮ ਰੱਖਿਆ ਸੀ ਨਾ, ਉਦੋਂ ਸੋਚਿਆ ਸੀ ਕਿ ਇਹ ਮੇਰੀ ਸੱਸ ਨਹੀਂ ਆ, ਇਹ ਮੇਰੀ ਮਾਂ ਵਾ। ਪਰ ਗੱਲ ਨਹੀਂ ਬਣੀ ਮੰਮੀ। ਮੈਂ ਬਹੁਤ ਕੋਸ਼ਿਸ਼ ਕੀਤੀ ਤੁਹਾਨੂੰ ਆਪਣਾ ਬਣਾਉਣ ਦੀ, ਪਰ ਬਣਾ ਨਹੀਂ ਸਕੀ। ਪਰ ਜਿੱਤ ਗਈ ਜੀ ਹੁਣ ਮੈਂ।
ਸ਼ੰਮੀ ਪੁੱਤ, ਤੂੰ ਤੇ ਮੇਰੀ ਧੀ ਬਣ ਗਈ, ਪਰ ਮੈਂ ਹੀ ਤੇਰੀ ਮਾਂ ਨਹੀਂ ਬਣ ਸਕੀ। ਕਮੀ ਤੇਰੇ 'ਚ ਨਹੀਂ ਪੁੱਤ, ਕਮੀ ਮੇਰੇ 'ਚ ਸੀ।
ਕੋਈ ਨਹੀਂ ਮੰਮੀ, ਹੁਣ ਤੇ ਸਭ ਕੁਝ ਠੀਕ ਹੈ ਨਾ।
ਉਹ ਚਲੋ ਕੋਈ ਨਾ ਮੰਮੀ, ਛੱਡੋ ਹੁਣ ਪੁਰਾਣੀਆਂ ਗੱਲਾਂ ਨੂੰ। ਹੁਣ ਤੇ ਭਾਬੀ ਕੋਲ ਆ ਨਾ, ਹੁਣ ਜਿੰਨੀਆਂ ਵੀ ਕਮੀਆਂ ਨਾ ਸਾਰੀਆਂ ਹੁਣ ਪਿਆਰ 'ਚ ਸਾਰੀਆਂ ਪੂਰੀਆਂ ਕਰਨੀਆਂ ਜੇ।
ਤੇ ਮੇਰੀ ਗੱਲ ਸੁਣ ਲੈ ਧਿਆਨ ਨਾਲ, ਮੈਂ ਤੇਰੇ ਵੀਰ ਨਾਲ ਗੱਲ ਕਰਨ ਲੱਗੀ ਆ ਤੇ ਨਾਲ ਤੇਰੀਆਂ ਭੈਣਾਂ ਆਉਣ ਲੱਗੀਆਂ ਵਾ, ਤੇ ਆਵੇ ਚ ਕੋਈ ਵਾਂਝਾ ਨਾ ਵਾਦੀ ਜਿੱਤੋਂ ਸਾਰੀ ਸੱਚਾਈ ਪਤਾ ਲੱਗ ਜੇ। ਆਪਣੀ ਨਾ ਜਿਹੜੀ ਜ਼ਬਾਨ ਆ ਉਹਨੂੰ ਅੰਦਰ ਰੱਖੀ, ਇਹ ਨਹੀਂ ਕਿ ਸੇਵਕ ਦੇ ਚਾਅ ਚਾਅ ਚ ਸਾਰਾ ਭਾਂਡਾ ਇੱਥੇ ਗੁੱਲ ਕਰਕੇ ਰੱਖ ਦੇ। ਲੱਗੀ ਸਮਝ?
ਨਹੀਂ ਭਾਬੀ, ਵੀਰੇ ਨਾਲ ਤੁਸੀਂ ਆਪੇ ਗੱਲ ਕਰ ਲਓ।
ਤੂੰ ਚੁੱਪ ਹੀ ਕੀਤੀ ਰਹਿ, ਮੈਂ ਆਪੇ ਗੇਮ ਘੁਮਾ ਦੇਣੀ ਸਾਰੀ।
ਬਾਕੀਆਂ ਦਾ ਤਾਂ ਚਲੋ ਮੈਨੂੰ ਪਤਾ ਨਹੀਂ, ਪਰ ਮੈਨੂੰ ਜ਼ਿਆਦਾ ਡਰ ਨਾ ਅੰਜੂ ਦੀਦੀ ਦਾ ਹੀ ਆ। ਉਹ ਜ਼ਿਆਦਾਤਰ ਸਵਾਲ ਪੁੱਛਦੇ ਹੁੰਦੇ। ਉਹਨਾਂ ਨੇ ਇਹੋ ਗੱਲ ਕਹਿ ਦੇਣੀ ਕਿ ਪਹਿਲਾਂ ਤੇ ਵਿਆਹ ਨੂੰ ਮੰਨਦੀ ਨਹੀਂ ਸੀ ਤੇ ਹੁਣ ਕਿੱਦਾਂ ਮੰਨ ਗਈ ਏ।
ਮੇਰੀ ਗੱਲ ਸੁਣ ਸਿਮਰਤ, ਸਵਾਲ ਤੇ ਪ੍ਰੀਤ ਦੀਦੀ ਨੇ ਵੀ ਪੁੱਛਣੇ ਆ। ਉਹ ਵੀ ਤੇ ਕਹਿਣ ਦੇ ਸੀ ਨਾ ਕਿ ਸਿਮਰਤ ਦਾ ਰਿਸ਼ਤਾ ਮੇਰੇ ਦਿਓਰ ਵੱਲ ਕਰ ਦੋ, ਤੇ ਉਦੋਂ ਤੇਰਾ ਭਰਾ ਉੱਡ ਕੇ ਪੈ ਗਿਆ ਸੀ, ਕਹਿੰਦਾ ਅਜੇ ਵਿਆਹ ਹੀ ਨਹੀਂ ਕਰਨਾ। ਜਿੱਦਣ ਤੇਰਾ ਰਿਜ਼ਲਟ ਆਇਆ ਸੀ ਉਦਣ ਵੀ ਉੱਡ ਕੇ ਪੈ ਗਿਆ ਸੀ ਕਿ ਅਸੀਂ ਅਜੇ ਵਿਆਹ ਹੀ ਨਹੀਂ ਕਰਨਾ, ਕੁੜੀ ਨੇ ਪੜ੍ਹਨਾ ਲਿਖਣਾ ਵਾ, ਨਾਲੇ ਆਪਣੇ ਪੈਰਾਂ ਤੇ ਸਟੈਂਡ ਹੋਣਾ ਵਾ, ਵਿਆਹ ਦੀ ਹਜੇ ਕੋਈ ਲੋੜ ਨਹੀਂ ਆ। ਹੁਣ ਮੈਂ ਤੇ ਆਪ ਸੋਚਣ ਡਈ ਆ ਗੱਲ ਕਰਨ ਲੱਗਿਆ।
ਤੇ ਭਾਬੀ, ਜੇ ਤੁਸੀਂ ਹੁਣ ਵੀਰੇ ਨਾਲ ਗੱਲ ਕੀਤੀ, ਵੀਰੇ ਨੇ ਤੇ ਫਿਰ ਮੈਨੂੰ ਪੁੱਛਣਾ, ਤੇ ਉਹਨਾਂ ਨੇ ਜੇ ਕਿਹਾ ਕਿ ਸਿਮਰਤ ਕਿੱਦਾਂ ਮੰਨ ਗਈ ਤੇ ਫਿਰ?
ਕੋਈ ਗੱਲ ਨਹੀਂ, ਮੈਂ ਆਪੇ ਕਰਦੀ ਆ ਕੁਝ ਨਾ ਕੁਝ, ਕਿਉਂਕਿ ਵਿਚੋਲਾ ਤੇ ਮੰਮੀ ਵਿੱਚ ਪਾਉਣਾ ਹੀ ਪੈਣਾ ਨਾ ਕੋਈ ਨਾ ਕੋਈ। ਵਿਚੋਲੇ ਤੋਂ ਬਿਨਾਂ ਥੋੜਾ ਕਰ ਦਾਂਗੇ।
ਹਾਂ ਸ਼ੰਮੀ।
ਆਹੋ, ਤੇ ਵਿਚੋਲੇ ਨਾਲ ਗੱਲ ਸ਼ੇਅਰ ਕਰ ਦਾਂਗੇ ਸਾਰੀ। ਠੀਕ ਹੈ, ਚਲੋ ਮੈਂ ਇਹਨਾਂ ਨੂੰ ਵੇਖਾਂ, ਚਾਹ ਪਾਣੀ ਤੇ ਦਵਾਂ ਪਹਿਲੇ।
ਬਸ ਤੂੰ ਆਪਣੀ ਜ਼ੁਬਾਨ ਤੇ ਕੰਟਰੋਲ ਰੱਖੀ ਹੁਣ।
ਹਾਂ ਮੰਮੀ। ਮੰਮੀ, ਬਾਕੀ ਗੱਲਾਂ ਤਾਂ ਚਲੋ ਠੀਕ ਆ, ਪਰ ਮੈਨੂੰ ਨਾ ਅੰਦਰੋਂ ਡਰ ਜਿਹਾ ਬੜਾ ਲੱਗੀ ਜਾਂਦਾ ਕਿ ਕੀ ਬਣੂਗਾ। ਭਾਬੀ ਨੇ ਜੇ ਵੀਰੇ ਨਾਲ ਗੱਲ ਕੀਤੀ ਤੇ।
ਕੁਛ ਨਹੀਂ ਹੁੰਦਾ ਸਿਮਰਤ, ਤੈਨੂੰ ਡਰ ਲੱਗਦਾ ਪਿਆ ਨਾ, ਪਰ ਮੈਨੂੰ ਨਹੀਂ ਹੁਣ ਡਰ ਲੱਗ ਰਿਹਾ। ਜਿੱਥੇ ਮੇਰੀ ਨੂੰਹ ਖਲੋ ਗਈ ਹੈ ਨਾ, ਉੱਥੇ ਨਹੀਂ ਹੁਣ ਮੈਨੂੰ ਡਰ ਲੱਗਦਾ ਪਿਆ, ਕਿਉਂਕਿ ਮੈਨੂੰ ਪਤਾ ਹੈ ਉਹਨੇ ਸਾਰਾ ਕੁਝ ਸਾਂਭ ਲੈਣਾ। ਜੋ ਹੁਣ ਤੱਕ ਸਾਰਾ ਕੁਝ ਸਾਂਭਦੀ ਆਈ ਹੈ ਨਾ, ਉਹਨੇ ਅੱਗੇ ਵੀ ਸਾਂਭ ਲੈਣਾ।
ਮੰਮੀ, ਵੈਸੇ ਇੱਕ ਗੱਲ ਤੇ ਹੈ, ਕਹਿੰਦੇ ਇੱਕ ਦੇ ਨਾਲ ਇੱਕ 11 ਹੁੰਦੇ ਨਾ, ਤੇ ਭਾਬੀ ਨੇ ਮੈਨੂੰ ਬਹੁਤ ਹੀ ਹਿੰਮਤ ਦਿੱਤੀ ਇਸ ਗੱਲ 'ਚ ਕਿ ਨਹੀਂ ਸਿਮਰਤ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ ਨਾ, ਮੈਂ ਆਪੇ ਸਭ ਕੁਝ ਸੰਭਾਲ ਲੂੰਗੀ।
ਇੱਕ ਗੱਲ ਕਹਾਂ ਮੈਂ ਤੈਨੂੰ ਸਿਮਰਤ, ਇਹਨੂੰ ਚਾਹੇ ਤੂੰ ਮੇਰਾ ਗੁੱਸਾ ਕਹਿ ਲੈ ਤੇ ਚਾਹੇ ਤੇਰਾ ਪਿਆਰ ਕਹਿ ਲੈ, ਪਰ ਮੈਂ ਇੱਕ ਮਾਂ ਆ ਨਾ, ਇਸ ਕਰਕੇ ਮੈਂ ਆਪਣਾ ਪੁੱਤਰ ਨਹੀਂ ਖੋਣਾ ਚਾਹੁੰਦੀ। ਨਹੀਂ ਤੇ ਜਿਹੜਾ ਤੂੰ ਕੰਮ ਕੀਤਾ ਨਾ ਇੰਨਾ ਘਟੀਆ, ਤੇਰੇ ਵਰਗੀ ਧੀ ਨੂੰ ਨਾ ਜਾਨੋਂ ਮਾਰ ਦੇਣਾ ਚਾਹੀਦਾ ਹੈ। ਤੇਰੇ ਵਰਗੀਆਂ ਧੀਆਂ ਮੂੰਹ ਕਾਲਾ ਕਰਾਂਦੀਆਂ ਮਾਂ ਪਿਓ ਦਾ ਤੇ ਪਿੱਛੇ ਪਰਤ ਕੇ ਨਹੀਂ ਵੇਖਦੀਆਂ। ਜੇ ਕਿਤੇ ਮੈਨੂੰ ਪਤਾ ਹੁੰਦਾ ਨਾ ਕਿ ਤੂੰ ਇਹੋ ਜਿਹੀ ਜੰਮਣਾ ਮੇਰੇ ਘਰ, ਤੇ ਮੈਂ ਤੈਨੂੰ ਜੰਮਦੀ ਨੂੰ ਮਾਰ ਦੇਣਾ ਸੀ, ਰੱਖਣਾ ਹੀ ਨਹੀਂ। ਪਰ ਹੁਣ ਤਾਂ ਮੈਂ ਹੀ ਸੋਚਦੀ ਆ ਕਿ ਮੇਰੀਆਂ ਧੀਆਂ, ਮੇਰੇ ਜਵਾਈ, ਮੇਰਾ ਪੁੱਤ, ਮੇਰੀ ਨੂੰਹ, ਉਹਨਾਂ ਦੀ ਜ਼ਿੰਦਗੀ ਨਾ ਖਰਾਬ ਹੋਏ ਤੇਰੇ ਕਰਕੇ। ਇਸ ਕਰਕੇ ਤੂੰ ਉਹਦੇ ਕੋਲ ਹੀ ਜਾ ਜਿਹਦਾ ਤੂੰ ਪਿਆਰ ਲਈ ਫਿਰਦੀ ਆ। ਇਹ ਵੀ ਸ਼ੁਕਰ ਹੈ ਕਿ ਉਹ ਮੰਨ ਗਿਆ, ਜੇ ਉਹ ਨਾ ਨਾ ਮੰਨਦਾ ਫਿਰ ਸਾਡੀ ਜ਼ਿੰਦਗੀ ਤਾਂ ਨਰਕ ਬਣੀ ਬਣੀ ਸੀ। ਤੂੰ ਤੇ ਸਾਡੀ ਜ਼ਿੰਦਗੀ ਜਹੰਨਮ ਤੋਂ ਵੀ ਬਦਤਰ ਬਣਾਉਣ ਵਾਸਤੇ ਤਿਆਰ ਸੀਗੀ।
ਨਹੀਂ ਮੰਮੀ।
ਤੇਰੇ ਵਰਗੀਆਂ ਸਮਾਜ 'ਚ ਹੋਰ ਵੀ ਧੀਆਂ ਹੈਗੀਆਂ ਨਾ ਜਿਹੜੀਆਂ, ਉਹਨਾਂ ਦੇ ਭਰਾ, ਪਿਓ, ਭੈਣਾਂ, ਪਰਿਵਾਰਾਂ ਦੇ ਪਰਿਵਾਰ ਰੁੜ ਜਾਂਦੇ ਆ, ਤਬਾਹ ਹੋ ਜਾਂਦੇ ਆ। ਕਈਆਂ ਨੇ ਫਾਂਸੀ ਲਈ ਹੁੰਦੀ ਆ, ਕੋਈ ਗੱਡੀ ਥੱਲੇ ਆ ਜਾਂਦਾ, ਕੋਈ ਮੋਟਰਸਾਈਕਲ ਥੱਲੇ ਆ ਜਾਂਦਾ। ਇਸ ਕਰਕੇ ਕਿਉਂਕਿ ਦੁਨੀਆ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹਿੰਦੇ। ਪੁੱਤ, ਹੁਸਨ ਜਿਹੜਾ ਨਾ ਉਹ ਬੜਾ ਕੁਛ ਕਰਾਂਦਾ ਬੰਦੇ ਤੋਂ। ਇਹ ਹੁਸਨ ਹੀ ਸੀਗਾ ਨਾ ਜਿਹੜਾ ਤੈਨੂੰ ਉਹਦੇ ਪਿੱਛੇ ਖਿੱਚ ਕੇ ਲੈ ਗਿਆ, ਪਰ ਇਹ ਸਦਾ ਨਹੀਂ ਰਹਿੰਦਾ, ਇੱਕ ਨਾ ਇੱਕ ਦਿਨ ਢਲ ਹੀ ਜਾਂਦਾ ਹੈ। ਰਹੀ ਗੱਲ ਸੇਵਕ ਦੀ, ਸੇਵਕ ਵਾਪਸ ਕਿਉਂ ਆਇਆ, ਉਹਦਾ ਇੱਕ ਸੱਚ ਦੱਸਾਂ ਤੈਨੂੰ ਮੈਂ ਅੱਜ। ਉਹਦੇ ਅੰਦਰ ਨਾ ਡਰ ਸੀਗਾ ਕਿ ਜੇ ਕੱਲ ਨੂੰ ਮੇਰਾ ਕਿਸੇ ਹੋਰ ਕੁੜੀ ਨਾਲ ਵਿਆਹ ਹੁੰਦਾ ਹੈ ਤੇ ਮੇਰੇ ਘਰ ਵੀ ਧੀ ਪੈਦਾ ਹੁੰਦੀ ਹੈ ਨਾ, ਤੇ ਉਹਦੇ ਨਾਲ ਵੀ ਉਹ ਕੁਛ ਨਾ ਹੋਵੇ ਜੋ ਉਹਨੇ ਤੇਰੇ ਨਾਲ ਕੀਤਾ। ਉਹ ਸਿਰਫ ਇਸ ਕਰਕੇ ਵਾਪਸ ਆਇਆ। ਜੇ ਉਹਦੇ ਸੱਚੀ ਤੈਨੂੰ ਪਿਆਰ ਕਰਦਾ ਹੁੰਦਾ ਨਾ, ਤੇ ਤੈਨੂੰ ਛੱਡ ਕੇ ਨਾ ਜਾਂਦਾ ਇਸ ਹਾਲਾਤ ਦੇ ਵਿੱਚ। ਤੂੰ ਆਪ ਸੋਚ ਸਿਮਰਤ, ਇੰਨੀ ਵੀ ਤੂੰ ਨਿਆਣੀ ਨਹੀਂ ਹੈਗੀ। ਇਹ ਗੱਲ ਨਾ ਮੈਂ ਤੈਨੂੰ ਉਦੋਂ ਵੀ ਪੁੱਛਣੀ ਸੀਗੀ, ਪਰ ਪਤਾ ਨਹੀਂ ਕੀ ਸੋਚ ਕੇ ਮੈਂ ਰੁਕ ਗਈ। ਮੇਰਾ ਮਨ ਹੀ ਨਹੀਂ ਕੀਤਾ ਤੈਨੂੰ ਇਹ ਗੱਲਾਂ ਪੁੱਛਣ ਦਾ, ਕਿਉਂਕਿ ਭਾਵੇਂ ਮੈਂ ਤੇਰੀ ਮਾਂ ਆ, ਪਰ ਅੱਜ ਮੇਰੇ ਦਿਲ 'ਚ ਤੇਰੇ ਲਈ ਇੰਨੀ ਕੁ ਜ਼ਿਆਦਾ ਨਫ਼ਰਤ ਭਰੀ ਹੈ ਨਾ ਕਿ ਮੈਂ ਤੈਨੂੰ ਕੁਝ ਕਹਿਣਾ ਨਹੀਂ ਚਾਹੁੰਦੀ, ਕੁਝ ਪੁੱਛਣਾ ਨਹੀਂ ਚਾਹੁੰਦੀ। ਕਿ ਮੇਰੀਆਂ ਧੀਆਂ ਤੇ ਮੇਰੇ ਜਵਾਈ ਤੇ ਮੇਰਾ ਪੁੱਤ ਆ ਸਾਰਾ ਕੁਝ ਤੇਰਾ ਜਿਹੜਾ ਝੱਲਣ। ਇਸ ਕਰਕੇ ਨਾ ਮੈਂ ਤੇਰੇ ਨਾਲ ਫਾਲਤੂ ਕੁਝ ਬਹਿਸ ਨਹੀਂ ਕਰਨਾ ਚਾਹੁੰਦੀ।
ਮੰਮੀ, ਮੈਂ ਮੰਨਦੀ ਹਾਂ ਮੇਰੇ ਤੋਂ ਗਲਤੀ ਹੋ ਗਈ। ਮੈਨੂੰ ਪਤਾ ਵਾ ਇਹ ਗਲਤੀ ਮਾਫੀ ਦੇਣ ਦੇ ਕਾਬਿਲ ਨਹੀਂ ਹੈਗੀ, ਪਰ ਮੈਂ ਫਿਰ ਵੀ ਤੁਹਾਡੇ ਕੋਲ ਅੱਜ ਮਾਫੀ ਮੰਗਦੀ ਹਾਂ। ਮੈਂ ਇਸੇ ਕਰਕੇ ਇਹ ਚੀਜ਼ ਸੋਚ ਲਈ ਸੀ ਕਿ ਜੇ ਸੇਵਕ ਨਾ ਮੈਨੂੰ ਅਪਣਾਉਂਦਾ ਨਾ, ਮੈਂ ਘਰ ਹੀ ਛੱਡ ਕੇ ਚਲ ਜਾਣਾ ਸੀ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਇਹ ਜੋ ਚੀਜ਼ ਵੀ ਮੈਂ ਕੀਤੀ ਆ, ਇਹ ਮੇਰੇ ਭਰਾ ਤੱਕ ਤੇ ਮੇਰੀਆਂ ਭੈਣਾਂ ਤੱਕ ਜਾਵੇ।
ਤੇ ਜਦੋਂ ਤੂੰ ਉਹਦਾ ਹੱਥ ਫੜ ਕੇ ਗਈ ਸੀਗੀ, ਉਹਦੇ ਨਾਲ ਤੁਰੀ ਸੀਗੀ, ਉਦੋਂ ਨਹੀਂ ਤੈਨੂੰ ਆਪਣੇ ਭਰਾ ਦਾ ਚਿਹਰਾ ਨਜ਼ਰ ਆਇਆ? ਉਦੋਂ ਨਹੀਂ ਤੈਨੂੰ ਆਪਣੇ ਭਰਾ ਦਾ ਚੇਤਾ ਆਇਆ ਕਿ ਹੁਣ ਮੈਂ ਕੀ ਕਰਨ ਲੱਗੀ ਆ? ਇਹ ਚੀਜ਼ ਉਦੋਂ ਸੋਚਣੀ ਸੀ ਆਪਣੇ ਭਰਾ ਬਾਰੇ, ਹੁਣ ਸੋਚਣ ਦਾ ਕੀ ਫਾਇਦਾ?
ਹੁਣ ਬਸ ਕਰ ਜੋ, ਵੀਰਾ ਬਾਹਰ ਆ, ਜੋ ਉਹਨਾਂ ਨੇ ਸੁਣ ਲਿਆ ਤੇ।
ਬਸ ਇਹ ਜਿਹੜਾ ਵਰਕਾ ਨਾ, ਇਹ ਤਾਂ ਹੁਣ ਮੈਂ ਆਪ ਵੀ ਨਹੀਂ ਖੋਲਣਾ ਚਾਹੁੰਦੀ ਜਿੰਨੀ ਦੇਰ ਤੱਕ ਮੈਂ ਜਿੰਦੀ, ਜਿੰਨੀ ਦੇਰ ਤੱਕ ਮੇਰੇ ਸਾਹ ਚੱਲਦੇ ਆ। ਇਹ ਰਾਜ਼ ਨਾ ਇੱਥੇ ਦੱਬਿਆ ਹੀ ਰਹੂਗਾ ਸਾਰੀ ਉਮਰ ਵਾਸਤੇ।